ਸਤਿ ਸ੍ਰੀ ਅਕਾਲ ਦੋਸਤੋ, ਅੱਜ ਮਿਤੀ 27/6/2025, PSSSB ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਸ ਨੋਟੀਫਿਕੇਸ਼ਨ ਦੇ ਵਿੱਚ ਇੱਕ ਚੰਗੀ ਖਬਰ ਹੈ, ਇਸ਼ਤਿਹਾਰ ਨੰਬਰ 1 ਆਫ 2025। ਤਾਂ ਇਹਨਾਂ ਐਪਲੀਕੇਸ਼ਨਾਂ ਜਮ੍ਹਾਂ ਕਰਨ ਦੀ ਜਿਹੜੀ ਮਿਤੀ ਰਹੇਗੀ, ਆਨਲਾਈਨ ਐਪਲੀਕੇਸ਼ਨ ਜਮ੍ਹਾਂ ਕਰਨ ਦੀ, ਉਹ ਮਿਤੀ ਰਹੇਗੀ ਆਪਣੀ 1/7/2025 ਤੋਂ ਔਰ ਅੰਤਮ ਮਿਤੀ ਰਹੇਗੀ ਇਸ ਨੂੰ ਸਬਮਿਟ ਕਰਨ ਦੀ 21/7/2025 ਸ਼ਾਮ 5 ਵਜੇ ਤੱਕ। ਫੀਸ ਭਰਨ ਦੀ ਆਖਰੀ ਮਿਤੀ ਜਿਹੜੀ ਹੈ, ਉਹ ਰਹੇਗੀ ਆਪਣੀ 24/7/2025 ਨੂੰ। ਠੀਕ ਹੈ ਜੀ। ਤਾਂ ਇਹ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ 27/6/2025 ਨੂੰ PSSSB ਦੇ ਵੱਲੋਂ। ਤਾਂ ਹੁਣ ਇਸ ਦੇ ਵਿੱਚ ਦੇਖੋ ਪੋਸਟਾਂ ਕਾਹਦੀਆਂ ਕਾਹਦੀਆਂ ਆਈਆਂ ਨੇ। ਤਾਂ ਇਸ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਪੋਸਟਾਂ ਨੇ ਆਪਣੀਆਂ ਮਾਲ ਪੁਨਰਵਾਸ ਅਤੇ ਆਫਤਨ ਪ੍ਰਬੰਧਨ ਵਿਭਾਗ, ਨਾਇਬ ਤਹਿਸੀਲਦਾਰ ਦੀਆਂ 13 ਵੈਕੈਂਸੀਆਂ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਵਿਭਾਗ ਆ ਗਿਆ ਆਪਣੇ ਕੋਲੇ ਚੀਫ ਆਡੀਟਰ, ਸਹਿਕਾਰੀ ਸਭਾਵਾਂ ਪੰਜਾਬ। ਇਹਦੇ ਵਿੱਚ ਆਡਿਟ ਆਫੀਸਰ ਦੀਆਂ ਤਿੰਨ ਪੋਸਟਾਂ ਨੇ। ਠੀਕ ਹੈ ਜੀ। ਇਸ ਤੋਂ ਇਲਾਵਾ ਨਿਰੀਖਕ ਦੀਆਂ 135 ਪੋਸਟਾਂ ਨੇ। ਠੀਕ ਹੈ। ਇਹਨਾਂ ਪੋਸਟਾਂ ਦਾ ਜਿਹੜਾ ਵੇਰਵਾ ਹੈ, ਉਹ ਕਿਹੜੀ ਜਾਤੀ ਨੂੰ, ਕਿਹੜੀ ਕਾਸਟ ਨੂੰ ਕਿੰਨੀਆਂ ਆ ਗਈਆਂ, ਰਾਖਵੇਂਕਰਨ ਦੇ ਵਿੱਚ ਕਿੰਨੀਆਂ ਚਲੀਆਂ ਗਈਆਂ, ਤਾਂ ਉਹ ਦੇਖੋ ਹੁਣ। ਤਾਂ ਇਹ ਕੁੱਲ ਪੋਸਟਾਂ ਜਿਹੜੀਆਂ ਪਟਵਾਰੀ ਦੀਆਂ ਨੇ, ਇਹ 13 ਬੈਕਲੌਗ ਦੀਆਂ ਨੇ। ਜਨਰਲ ਕੈਟਾਗਰੀ ਦੇ ਲਈ ਚਾਰ ਪੋਸਟਾਂ ਹਨ, ਦੋ ਔਰਤਾਂ ਲਈ ਰਿਜ਼ਰਵ ਹਨ। ਇਸੇ ਤਰੀਕੇ ਨਾਲ SC, MB, SC RO ਦੇ ਲਈ ਦੋ ਔਰ ਇੱਕ ਪੋਸਟਾਂ ਹਨ। BC ਦੇ ਲਈ ਦੋ ਪੋਸਟਾਂ, ਸਪੋਰਟਸ ਦੇ ਲਈ ਇੱਕ ਪੋਸਟ, ਜਨਰਲ ਦੇ ਲਈ ਸਪੋਰਟਸ SC MB ਦੇ ਲਈ ਇੱਕ ਪੋਸਟ, ਹੈਂਡੀਕੈਪ ਪਰਸਨ ਦੇ ਲਈ ਇੱਕ ਪੋਸਟ ਹੈ। ਇਸ ਤਰੀਕੇ ਨਾਲ ਇਹ ਟੋਟਲ 13 ਪੋਸਟਾਂ ਅਲਾਉ ਕੀਤੀਆਂ ਗਈਆਂ ਹਨ ਨਾਇਬ ਤਹਿਸੀਲਦਾਰ ਦੀਆਂ। ਉਸ ਤੋਂ ਇਲਾਵਾ ਆਡਿਟ ਆਫੀਸਰ ਦੀਆਂ ਤਿੰਨ ਅਸਾਮੀਆਂ ਹਨ, ਜਿਹੜੀ ਜਨਰਲ ਦੇ ਲਈ ਇੱਕ ਅਸਾਮੀ ਹੈ, ਐਕਸ ਸਰਵਿਸਮੈਨ ਜਨਰਲ ਦੇ ਲਈ ਇੱਕ ਅਸਾਮੀ ਹੈ ਬੈਕਲੌਗ ਲਈ, ਔਰ ਫਿਜ਼ੀਕਲ ਹੈਂਡੀਕੈਪ ਵਿਜ਼ੂਅਲ ਇੰਪਾਇਰ ਦੇ ਲਈ ਇੱਕ ਅਸਾਮੀ ਹੈ। ਤਿੰਨ ਅਸਾਮੀਆਂ ਇਹ ਹੋ ਗਈਆਂ। ਉਸ ਤੋਂ ਬਾਅਦ ਆ ਗਿਆ ਨਿਰੀਖਕ ਪੜਤਾਲਕਰਤਾ। ਠੀਕ ਹੈ। ਇਸ ਦੇ ਲਈ ਜਨਰਲ ਦੀਆਂ ਸੱਤ ਅਸਾਮੀਆਂ ਹਨ, 20 ਅਸਾਮੀਆਂ ਹਨ, ਸੱਤ ਅਸਾਮੀਆਂ ਔਰਤਾਂ ਦੇ ਲਈ ਰਿਜ਼ਰਵ ਹਨ। SC MB ਦੇ ਲਈ ਸੱਤ ਅਸਾਮੀਆਂ, SC RO ਦੇ ਲਈ ਸੱਤ, BC ਦੇ ਲਈ ਛੇ, ਐਕਸ ਸਰਵਿਸਮੈਨ ਜਨਰਲ ਦੇ ਲਈ 22 ਅਸਾਮੀਆਂ ਹਨ, ਐਕਸ ਸਰਵਿਸਮੈਨ SC MB ਦੇ ਲਈ ਚਾਰ ਅਸਾਮੀਆਂ, ਇਹ ਬੈਕਲੌਗ ਦੀਆਂ ਹਨ। ਐਕਸ ਸਰਵਿਸਮੈਨ SC RO ਦੇ ਲਈ ਤਿੰਨ ਅਸਾਮੀਆਂ ਹਨ, ਐਕਸ ਸਰਵਿਸਮੈਨ B ਅੱਠ ਅਸਾਮੀਆਂ, ਸਪੋਰਟਸਮੈਨ ਪਰਸਨ ਦੇ ਲਈ ਅੱਠ, 18, ਸਪੋਰਟਸਮੈਨ ਜਨਰਲ ਦੇ ਲਈ 20 ਅਸਾਮੀਆਂ, ਸਪੋਰਟਸਮੈਨ SC MB ਦੇ ਲਈ ਪੰਜ, ਸਪੋਰਟਸ ਪਰਸਨ SC RO ਚਾਰ ਅਸਾਮੀਆਂ, ਫਿਜ਼ੀਕਲ ਹੈਂਡੀਕੈਪ ਦੇ ਲਈ ਵਿਜ਼ੂਅਲ ਇੰਪਾਇਰ ਦੇ ਲਈ ਤਿੰਨ ਅਸਾਮੀਆਂ, ਫਿਜ਼ੀਕਲ ਹੈਂਡੀਕੈਪਡ ਹੀਅਰਿੰਗ ਇੰਪਾਇਰ ਚਾਰ ਅਸਾਮੀਆਂ, ਠੀਕ ਹੈ ਜੀ। ਬਾਕੀ ਤੁਸੀਂ ਹੋਰ ਸਕਰੀਨ ਦੇ ਉੱਪਰ ਦੇਖ ਰਹੇ ਹੋ ਤੇ ਟੋਟਲ ਇਹ 135 ਅਸਾਮੀਆਂ ਹਨ, ਜਿਸ ਦੇ ਵਿੱਚੋਂ 68 ਬੈਕਲੌਗ ਦੇ ਲਈ ਔਰ 22 ਔਰਤਾਂ ਦੇ ਲਈ ਰਿਜ਼ਰਵ ਹਨ। ਇਹਨਾਂ ਅਸਾਮੀਆਂ ਨੂੰ ਜਿਹੜੇ ਭਰਨਾ ਹੈ, ਤਾਂ ਉਸ ਦੀ ਅੰਤਮ ਤਰੀਕ ਆਪਣੇ ਕੋਲੇ 21/7/2025 ਰਹਿਣ ਵਾਲੀ ਹੈ। ਇਹਨਾਂ ਅਸਾਮੀਆਂ ਨੂੰ ਯੋਗ ਉਮੀਦਵਾਰ ਭਰ ਸਕਦੇ ਹਨ। ਯੋਗਤਾ ਕੀ ਰਹੇਗੀ ਇਹਨਾਂ ਅਸਾਮੀਆਂ ਨੂੰ ਅਪਲਾਈ ਕਰਨ ਦੇ ਲਈ, ਆਓ ਦੇਖਦੇ ਹਾਂ। ਤਾਂ ਨਾਇਬ ਤਹਿਸੀਲਦਾਰ ਦੀ ਪੋਸਟ ਨੂੰ ਭਰਨ ਦੇ ਲਈ ਜਿਹੜੀ ਯੋਗਤਾ ਰਹੇਗੀ, ਉਹ ਰਹੇਗੀ ਤੁਹਾਡੀ ਗ੍ਰੈਜੂਏਸ਼ਨ, ਠੀਕ ਹੈ ਜੀ। ਗ੍ਰੈਜੂਏਸ਼ਨ ਪੋਸਟ ਹੋਣੀ ਚਾਹੀਦੀ ਹੈ ਤੁਹਾਡੇ ਕੋਲੇ, should be graduated from the recognized university, ਠੀਕ ਹੈ। ਨਾਇਬ ਤਹਿਸੀਲਦਾਰ ਦੀ ਪੋਸਟ ਭਰਨ ਦੇ ਲਈ ਤੁਸੀਂ ਗ੍ਰੈਜੂਏਟ ਹੋਣੇ ਜ਼ਰੂਰੀ ਹੋ। ਇਸੇ ਤਰੀਕੇ ਨਾਲ ਐਡੀਟਰ ਦੀ ਪੋਸਟ ਦੇ ਲਈ ਤੁਹਾਡੇ ਕੋਲੇ ਡਿਗਰੀ ਆਫ ਚਾਰਟਰਡ ਅਕਾਊਂਟੈਂਟ ਜਾਂ ਫਿਰ ਐਮਕਾਮ ਦੀ ਡਿਗਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਨਿਰੀਖਕ ਪੜਤਾਲ ਦੇ ਲਈ ਤੁਹਾਡੇ ਕੋਲੇ ਬੀਕਾਮ ਦੀ ਡਿਗਰੀ ਹੋਣੀ ਚਾਹੀਦੀ ਹੈ, ਸੈਕਿੰਡ ਡਿਵੀਜ਼ਨ ਨਾਲ ਪਾਸ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਕੰਪਿਊਟਰ ਦਾ ਕੋਰਸ ਕੀਤਾ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਤੋਂ ਇਲਾਵਾ ਸਾਰਿਆਂ ਦੇ ਲਈ ਪੰਜਾਬੀ ਭਾਸ਼ਾ ਜਿਹੜੀ ਹੈਗੀ ਆ, ਉਹ ਲਾਜ਼ਮੀ ਪਾਸ ਕੀਤੀ ਹੋਣੀ ਚਾਹੀਦੀ ਹੈ। ਜੇਕਰ ਹੁਣ ਤਨਖਾਹ ਦੀ ਗੱਲ ਕਰੀਏ ਤਾਂ ਨਾਇਬ ਤਹਿਸੀਲਦਾਰ ਦੀ ਤਨਖਾਹ 35,400, ਐਡੀਟਰ ਆਫੀਸਰ ਦੀ ਤਨਖਾਹ 35,400, ਇਸ ਤੋਂ ਇਲਾਵਾ ਨਿਰੀਖਕ ਦੀ ਤਨਖਾਹ ਜਿਹੜੀ ਹੈ ਉਹ ਵੀ 35,400। ਬਾਕੀ ਹੋਰ ਜਿਹੜੀਆਂ ਸ਼ਰਤਾਂ ਨੇ, ਉਹ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਠੀਕ ਹੈ ਜੀ। ਉਮਰ ਹੱਦ ਦੀ ਗੱਲ ਕਰਦੇ ਹਾਂ ਤਾਂ ਘੱਟ ਤੋਂ ਘੱਟ ਉਮਰ ਤੁਹਾਡੀ 18 ਸਾਲ ਔਰ ਵੱਧ ਤੋਂ ਵੱਧ ਉਮਰ ਤੁਹਾਡੀ 37 ਸਾਲ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੀਆਂ ਅਨੁਸੂਚਿਤ ਅਤੇ ਪਿਛੜੀਆਂ ਸ਼੍ਰੇਣੀਆਂ ਦੇ ਉਮੀਦਵਾਰ ਹੋਣਗੇ, ਉਹਨਾਂ ਦੇ ਲਈ 42 ਸਾਲ ਦੀ ਉਮਰ ਹੋਏਗੀ, ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜੇ ਕੇਂਦਰ ਸਰਕਾਰ ਜਾਂ ਰਾਜ ਸਰਕਾਰ ਦੇ ਕਰਮਚਾਰੀ ਹੋਣਗੇ, ਉਹਨਾਂ ਦੇ ਲਈ ਉਮਰ ਹੱਦ 45 ਸਾਲ ਹੋਏਗੀ। ਜੋ ਵੀ ਉਮੀਦਵਾਰ ਇਹਨਾਂ ਪੋਸਟਾਂ ਨੂੰ ਭਰਨਾ ਚਾਹੁੰਦਾ ਹੈ ਜਾਂ ਇਹਨਾਂ ਪੋਸਟਾਂ ਬਾਰੇ ਹੋਰ ਜਾਣਕਾਰੀ ਲੈਣਾ ਚਾਹੁੰਦਾ ਹੈ, ਤਾਂ ਉਹ ਆਪਣੇ ਚੈਨਲ ਦੇ ਨਾਲ ਜੁੜਾ ਰਹੇ, ਠੀਕ ਹੈ ਜੀ। ਮਿਲਦੇ ਹਾਂ ਬਹੁਤ ਜਲਦ। ਇਹਨਾਂ ਪੋਸਟਾਂ ਨੂੰ ਕਿਸ ਤਰੀਕੇ ਨਾਲ ਫਿਲ ਕਰਨਾ, ਜਦੋਂ ਵੀ ਪੋਸਟਾਂ ਅਪਲਾਈ ਹੋਣਗੀਆਂ, ਇਸ ਦੇ ਬਾਰੇ ਵਿੱਚ ਜਾਣਕਾਰੀ ਆਪਾਂ ਆਪਣੇ ਚੈਨਲ ਦੇ ਉੱਪਰ ਤੁਹਾਡੇ ਨਾਲ ਸਾਂਝੀ ਕਰਾਂਗੇ। ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।